ਫਿਰੋਜ਼ਪੁਰ ਸ਼ਹਿਰ ਦੇ ਇੱਕ ਸਧਾਰਨ ਪਰਿਵਾਰ ਦੀ ਨੰਨ੍ਹੀ ਪਰੀ ਕਸ਼ਿਸ਼ ਨੇ ਅੱਠਵੀਂ ਜਮਾਤ ਦੀ ਪ੍ਰੀਖਿਆ ਵਿੱਚ ਚੰਗੇ ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ, ਜਿਸ ਕਾਰਨ ਕਸ਼ਿਸ਼ ਦੇ ਮਾਪਿਆਂ ਅਤੇ ਟੀਚਰਾਂ ਵਿੱਚ ਖੁਸ਼ੀ ਦੀ ਲਹਿਰ ਹੈ। ਉਸ ਦੇ ਮਾਪਿਆਂ ਅਤੇ ਟੀਚਰਾਂ ਨੇ ਕਿਹਾ ਕਿ ਅੱਜ ਸਾਡੀ ਧੀ ਨੇ ਮਿਹਨਤ ਕਰਕੇ ਇੱਕ ਚੰਗਾ ਮੁਕਾਮ ਹਾਸਲ ਕੀਤਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡੀ ਧੀ ਜੋ ਵੀ ਪੜ੍ਹਨਾ ਚਾਹੇਗੀ, ਅਸੀਂ ਉਸ ਨੂੰ ਪੜ੍ਹਾਵਾਂਗੇ ਤਾਂ ਜੋ ਵੱਡੇ ਮੁਕਾਮ ਹਾਸਲ ਕਰ ਸਕੇ।
ਸਰ, ਕਿੰਨੀ ਕੁ ਖੁਸ਼ੀ ਹੈ ਕਿ ਬੇਟੀ ਨੇ ਮੁਕਾਮ ਹਾਸਲ ਕੀਤਾ ਹੈ?
ਸਰ, ਬਹੁਤ ਖੁਸ਼ੀ ਆ। ਮੈਂ ਬਲੀਵ ਨਹੀਂ ਕਰ ਸਕਦਾ, ਮੇਰੇ ਬੱਚੇ ਦੇ ਦਸ ਨੰਬਰ ਕਮ ਘੱਟ ਨੰਬਰ ਪੂਰੇ ਛੇ ਛੇ ਤੋਂ ਪੈਂਹਠ ਆਏ ਨੰਬਰ, ਮੈਨੂੰ ਵਧੀਆ ਲੱਗਾ। ਪਰ ਮੈਂ ਇਹਦਾ ਪਰਮਾਤਮਾ ਦਾ ਸ਼ੁਕਰ ਕਰਦਾ ਜਿਨ੍ਹਾਂ ਨੇ ਮੇਰੇ ਬੱਚਿਆਂ ਨੂੰ ਗੋਡ ਬਲੈਸਿੰਗ ਬਖਸ਼ੀ ਹੈ।
ਤਾਂ ਅੱਗੇ ਤੁਹਾਡੀ ਬੇਟੀ ਟੀਚਰ ਬਣਨਾ ਚਾਹੁੰਦੀ ਹੈ?
ਹਾਂਜੀ, ਪਰਮਾਤਮਾ ਕਰੇ ਉਹਨਾਂ ਦਾ ਭਵਿੱਖ ਇੰਝ ਹੀ ਰਹੇ, ਅਹ, ਤਰੱਕੀ ਕਰੇ ਜੋ ਇਹਨਾਂ ਦੇ ਮਨ 'ਚ ਹੈ। ਆਈ ਸਪੋਰਟ ਕਰ ਸਕਦੇ ਹਾਂ।
ਪਰ ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ?
ਅਸੀਂ ਮੇਰੇ ਮਦਰ ਹੈ, ਬਾਕੀ ਜੁਆਇੰਟ ਫੈਮਿਲੀ ਸਾਰੀ ਹੈ।
ਤੁਹਾਡੇ ਫੈਮਿਲੀ 'ਚ ਕੌਣ ਹੈ?
ਮੇਰੇ ਫੈਮ ਬੇਟਾ ਬੇਟੀ ਤੇ ਮੈਂ ਵਾਈਫ।
ਤਾਂ ਬਹੁਤ ਖੁਸ਼ੀ ਹੈ ਤੁਹਾਨੂੰ ਇਸ?
ਬਹੁਤ ਖੁਸ਼ੀ ਹੈ ਪਰਮਾਤਮਾ ਦਾ, ਪਹਿਲੇ ਸਭ ਤੋਂ ਜ਼ਿਆਦਾ ਖੁਸ਼ੀ ਪਰਮਾਤਮਾ ਜਿਨ੍ਹਾਂ ਨੇ ਦਿਨ ਦਿਖਾਇਆ।
ਧੀਆਂ ਮੁਕਾਮ ਹਾਸਲ ਕਰਦੀਆਂ।
ਹਾਂਜੀ ਹਾਂਜੀ।
ਧੀਆਂ ਬਾਰੇ ਬਹੁਤ ਕੁਝ ਸੋਚਦਾ ਪਿਤਾ, ਤੇ ਅੱਜ ਇਹ ਮੁਕਾਮ ਹਾਸਲ ਕੀਤਾ ਹੈ।
ਹਾਂਜੀ। ਹਾਂਜੀ ਹਾਂਜੀ ਸਰ।
ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਟੀਚਰਸ ਦਾ ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬ?
ਪਹਿਲੇ ਤਾਂ ਮੈਂ ਸਕੂਲ ਸਟਾਫ ਤੇ ਸਕੂਲ ਪ੍ਰਿੰਸੀਪਲ ਸਟਾਫ ਜੀ ਦਾ, ਜਿੰਨੇ ਵੀ ਸਟਾਫ ਹੈ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, ਸਭ ਤੋਂ ਜ਼ਿਆਦਾ ਸਪੋਰਟ ਅਸੀਂ ਗੀਤਾ ਮੈਡਮ ਜੀ ਦਾ ਕਰਦੇ। ਉਹਨਾਂ ਨੇ ਹਰ ਜਗ੍ਹਾ ਸਾਡੀ ਹੈਲਪ ਕੀਤੀ, ਹਰ ਜਗ੍ਹਾ ਬੱਚਿਆਂ ਨੂੰ ਟਾਈਮ ਦੇ ਕੇ ਸਟੱਡੀ ਕਰਵਾਈ, ਜੋ ਮਰਜ਼ੀ ਕੀਤਾ, ਪਰ ਇਹਨਾਂ ਬੱਚਿਆਂ ਨੂੰ ਫੋਰਸ ਕਰਨ ਦੇ ਵਿੱਚ ਬੱਚੇ ਬੱਚੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਜੇ ਟੀਚਰ ਬੱਚੇ ਨੂੰ ਫੋਰਸ ਕਰਦਾ ਹੈ ਤਾਂ ਤਾਂ ਹੀ ਬੱਚਾ ਉਹ ਅੱਗੇ ਨਿਕਲ ਕੇ ਆਉਂਦਾ ਜੀ। ਅੱਜ ਉਹ ਤੁਹਾਡੇ ਸਾਹਮਣੇ ਹੀ ਹੈ।
ਕੀ ਨਾਮ ਹੈ ਸਰ ਤੁਹਾਡਾ?
Sir, my name is Vijay Kumar.
Ma'am, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ, ਤੁਹਾਡੇ ਸਕੂਲ ਅ, ਬੱਚਾ ਅੱਜ ਮੈਰਿਟ ਲਿਸਟ ਦੇ ਵਿੱਚ ਆਇਆ ਹੈਗਾ, ਕਿੰਨੀ ਖੁਸ਼ੀ ਹੈ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਮੇਰਾ ਤਾਂ ਡ੍ਰੀਮ ਪੂਰਾ ਹੋਇਆ ਸਰ।
ਅ, ਬੱਚੇ ਜਦੋਂ ਇਦਾਂ ਦੇ ਨੰਬਰ ਲੈ ਕੇ ਆਉਂਦੇ ਹੈਗੇ ਆ ਤਾਂ ਕਿੱਦਾਂ ਲੱਗਦਾ ਹੈ?
ਸਰ, ਇਹ ਤਾਂ ਇਸ ਤਰ੍ਹਾਂ ਹੀ ਲੱਗਦਾ ਜਿਸ ਤਰ੍ਹਾਂ ਆਸਮਾਨ ਨੂੰ ਛੂਹ ਲਿਆ।
ਹੂੰ। ਤਾਂ ਬੱਚਿਆਂ ਨੂੰ ਕਿੰਨੇ ਘੰਟੇ ਤੁਸੀਂ ਮਤਲਬ ਕਰਵਾਉਂਦੇ ਹੋ, ਸਟੱਡੀ ਕਰਵਾਉਂਦੇ ਹੈਗੇ ਹੋ? ਕਿਵੇਂ ਸਮਝਾਉਂਦੇ ਹੋ?
ਸਰ, ਜਿਸ ਤਰ੍ਹਾਂ ਜਿਹੜੇ ਨੀਡੀ ਸਟੂਡੈਂਟਸ ਹੁੰਦੇ ਆ, ਉਹਨਾਂ ਨੂੰ ਮੈਂ ਟੂ ਟੂ ਥ੍ਰੀ ਆਵਰਸ ਜਿਹੜੇ ਆ ਡੇਲੀ ਦਿੰਦੀ ਆ ਐਕਸਟਰਾ ਕਲਾਸਿਸ।
ਤਾਂ ਖੁਸ਼ੀ ਹੈਗੀ ਹੈ ਤੁਹਾਨੂੰ ਬਹੁਤ?
ਬਹੁਤ ਜ਼ਿਆਦਾ ਸਰ।
ਹੋਰ ਕਲਾਸਿਸ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਸਰ, ਆਲ ਕਲਾਸਿਸ ਦਾ ਰਿਜ਼ਲਟ ਸੌ ਪਰਸੈਂਟ ਹੈ, ਜਿਹਦੇ ਚੋਂ ਫਿਫਥ ਕਲਾਸ ਦੇ ਦੋ ਸਟੂਡੈਂਟ ਹੈ ਜਿਨ੍ਹਾਂ ਦੇ ਪੰਜ ਸੌ ਆਊਟ ਆਫ ਪੰਜ ਸੌ ਮਾਰਕਸ ਆਏ ਆ ਬੱਚਿਆਂ ਦੇ, ਔਰ ਟੈਂਥ ਕਲਾਸ ਦੇ ਵਿੱਚ ਇਕਾਨਵੇਂ ਪਲੱਸ ਜਿਹੜੇ ਹੈ ਬੱਚੇ ਦੇ ਹਾਈਐਸਟ ਮਾਰਕਸ ਆਏ ਆ।
ਤਾਂ ਬਹੁਤ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਸਰ।
ਕੀ ਨਾਮ ਹੈ ਮੈਮ ਤੁਹਾਡਾ?
My name is Geeta Chopra.
Kashish ਦਾ ਕਹਿਣਾ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਆਪਣੀ ਪੜ੍ਹਾਈ ਵਿੱਚ ਹੋਰ ਮਿਹਨਤ ਕਰੇਗੀ ਅਤੇ ਸਖਤ ਮਿਹਨਤ ਕਰਕੇ ਸਰਕਾਰੀ ਅਧਿਆਪਕ ਬਣੇਗੀ।